ਐ ਲੰਗ ਮਾਰ ਲੰਗ ਲੰਗ ਮਾਰ ਮਾਰ ਕੇ ਆ।
ਓਏ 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 ਓਏ, ਲੱਤ ਲੱਤ।
ਲੰਗ ਮਾਰ।
ਘੁੰਮ ਜਾ ਇੱਥੋਂ, ਘੁੰਮ ਜਾ, ਬਸ ਇੱਥੇ ਹੀ ਬੈਠ ਜਾ।
ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਇੱਕ ਨੌਜਵਾਨ ਦੀ ਜਾਨ ਬਚਾਈ ਹੈ। ਵਿਧਾਇਕ ਦੇਵ ਮਾਨ ਨੇ ਹਾਦਸੇ 'ਚ ਜ਼ਖਮੀ ਹੋਏ ਨੌਜਵਾਨ ਨੂੰ ਨਾ ਸਿਰਫ ਹਸਪਤਾਲ ਪਹੁੰਚਾਇਆ, ਸਗੋਂ ਨੌਜਵਾਨ ਨਾਲ ਖੁਦ ਹਸਪਤਾਲ ਪਹੁੰਚ ਕੇ ਉਸ ਦੀ ਦੇਖਭਾਲ ਵੀ ਕੀਤੀ। ਹਾਦਸਾ ਉਦੋਂ ਵਾਪਰਿਆ ਜਦੋਂ ਵਿਧਾਇਕ ਦੇਵ ਮਾਨ ਕਿਸੇ ਪ੍ਰੋਗਰਾਮ ਤੇ ਜਾ ਰਹੇ ਸੀ।
ਓਏ ਆ ਲੱਤ, ਓਏ ਆ ਲੱਤ।
ਵਜਨ ਨਾ ਦੇ, ਕ- ਕੱਚ ਦੀ ਕੱਚ ਦਾ ਕੱਚ ਦੇ ਹੱਥ ਪ-
ਕੱਛਾਂ 'ਚ ਹੱਥ ਪਾ ਲਓ। ਚੱਲ ਵੀਰੇ, ਆ ਜਾ, ਆ ਜਾ, ਕੋਈ ਨੀ।
ਓਏ ਆ ਲੱਤ, ਲੱਤ ਦੀ ਭਾਰ ਨਹੀਂ ਆ ਰਿਹਾ।
ਲੱਤ ਦੇ ਨਾਂ ਦੇ ਨਾ ਦੇ ਵਜਨ ਨਾ ਦੇ।
ਇੱਕ ਲੱਤ ਤੇ ਐਂ ਲੰਗ ਮਾਰ ਕੇ ਨਾ, ਇੱਕ ਲੱਤ ਤੇ ਵੀਰੇ, ਇੱਕ ਲੱਤ ਤੇ, ਇੱਕ ਲੱਤ ਤੇ ਲੰਗ ਮਾਰ ਕੇ।
ਤੁਰਿਆ ਨਹੀਂ ਜਾ ਰਿਹਾ, ਤੁਰਿਆ ਨਹੀਂ ਜਾ ਰਿਹਾ। ਚੱਕ ਲਓ ਮਾੜਾ ਜਿਹਾ ਯਾਰ।
ਇੱਕ ਮਿੰਟ ਸਰ, ਤੁਸੀਂ ਛੱਡ ਦਿਓ।
ਐ ਲੰਗ ਮਾਰ ਕੇ ਆ, ਲੰਗ ਲੰਗ ਮਾਰ ਮਾਰ ਕੇ ਆ,
ਓਏ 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 ਓਏ, ਲੱਤ ਲੱਤ।
ਲੰਗ ਮਾਰ ਕੇ ਆ ਜਾ ਵੀਰੇ।
ਲੰਗ ਮਾਰ ਕੇ ਆ।
ਗੱਡੀ ਮਾੜੀ ਜਿਹੀ ਹੋਰ ਕਰ ਲਓ, ਲੋਕਲ ਨੂੰ ਮਾੜਾ ਜਿਹਾ ਹੱਥ ਪਾ ਲਓ।
ਆ ਲੱਤਾਂ ਤੇ ਹੱਥ ਪਾ ਲੈ।
ਅੱਗੇ ਕਰ ਲੈ ਵੀਰੇ, ਅੱਗੇ ਕਰ, ਥੋੜੀ ਥੋੜੀ ਅੱਗੇ ਕਰ।
ਨਾ ਨਾ, ਲਿਆਉਣ ਦੇ ਬਸ, ਬਸ ਕੋਈ ਨਹੀਂ, ਹੁਣ ਕੋਈ ਬਸ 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 ਬਸ।
ਉੱਪਰ ਨਹੀਂ ਬੈਠ ਹੋਣਾ।
ਤਾਂ ਚੱਕ, ਤਾਂ ਚੱਕ।
ਤੇ ਉਹ ਆ ਗਿਆ ਨਾ।
ਐ ਐ ਚੱਕ ਲੈ।
ਘੁੰਮ ਜਾ ਇੱਥੋਂ, ਘੁੰਮ ਜਾ, ਬਸ ਇੱਥੇ ਹੀ ਬੈਠ ਜਾ।
ਖੋਲ ਵੀ ਲੈ ਜਾਓ।
ਇਹਨੂੰ ਹੁਣ ਤਾਂ ਚੱਕ ਲੱਤ ਨੂੰ ਛੱਡਦਾ ਨਹੀਂ। ਕਿਹੜੀ ਲੱਤ ਕੰਮ ਕਰਦੀ ਹੈ ਫਿਰ ਤੈਨੂੰ ਵੀਲ ਚੇਅਰ ਵੀਲ ਚੇਅਰ ਲਿਆ ਫਿਰ।
ਠੀਕ ਤਾਂ ਹੈਗਾ, ਪਿਆਸ ਲੱਗ ਰਹੀ ਹੈ ਬਹੁਤ।
ਕੋਈ ਨੀ, ਕੋਈ ਨੀ, ਕੋਈ ਨੀ, ਬਸ ਆ ਗਏ ਆਪਾਂ।
ਤਾਂ ਨਾਭਾ ਦੇ ਥੂਹੀ ਰੋਡ ਤੇ ਇੱਕ ਉੱਨੀ ਸਾਲਾ ਨੌਜਵਾਨ ਲਵਪ੍ਰੀਤ ਵਰਮਾ ਦੀ ਗੱਡੀ ਅਚਾਨਕ ਦਰੱਖਤ ਨਾਲ ਜਾ ਟਕਰਾਈ ਤੇ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਇਸ ਦੌਰਾਨ ਸੜਕ ਤੋਂ ਗੁਜ਼ਰ ਰਹੇ ਹਲਕਾ ਵਿਧਾਇਕ ਦੇਵ ਮਾਨ ਨੇ ਜਦੋਂ ਐਕਸੀਡੈਂਟ ਦੇਖਿਆ ਤਾਂ ਉਹ ਮੌਕੇ ਤੇ ਰੁਕੇ ਅਤੇ ਉਹਨਾਂ ਜ਼ਖਮੀ ਨੌਜਵਾਨ ਨੂੰ ਆਪਣੀ ਪਾਇਲਟ ਗੱਡੀ 'ਚ ਬਿਠਾਇਆ ਅਤੇ ਤੁਰੰਤ ਹਸਪਤਾਲ ਪਹੁੰਚਾਇਆ।
ਸ਼ਾਮ ਨੂੰ ਜੀ ਥੋੜ੍ਹੀ ਦੇਰ ਪਹਿਲਾਂ ਹੁਣੇ ਮੈਂ ਥੂਹੀ ਪਿੰਡ ਕੋਈ ਵਿਆਹ ਦਾ ਪ੍ਰੋਗਰਾਮ ਸੀਗਾ, ਅਟੈਂਡ ਕਰਨ ਜਾ ਰਹੇ ਸੀਗੇ ਤੇ ਥੂਹੀ ਪਿੰਡ ਜਦੋਂ ਆਪਾਂ ਰੇਲਵੇ ਲਾਈਨ ਟੱਪਦੇ ਹਾਂ, ਉਹ ਤੋਂ ਅੱਗੇ ਜਾ ਕੇ ਥੋੜ੍ਹਾ ਜਿਹਾ ਨਾ ਗੱਡੀ ਸਲਿੱਪ ਕੀਤੀ ਹੋਈ ਸੀਗੀ, ਦਰੱਖਤ ਦੇ ਵਿੱਚ ਵੱਜੀ ਹੋਈ ਸੀਗੀ ਔਰ ਇੱਕ ਲਵਪ੍ਰੀਤ ਨਾਂ ਦਾ ਬੱਚਾ ਜਿਹੜਾ ਤਕਰੀਬਨ ਮੇਰੇ ਖਿਆਲ ਅਠਾਰਾਂ ਉੱਨੀ ਸਾਲ ਦਾ ਜੀ ਤੇ ਹੀਰਾ ਮਹਿਲ ਦਾ ਰਹਿਣ ਵਾਲਾ, ਉਹ ਵਿੱਚ ਸਟਕ ਸੀਗਾ, ਫਸਿਆ ਪਿਆ ਸੀਗਾ। ਲੋਕ ਇਕੱਠੇ ਹੋ ਕੇ ਦੇਖ ਰਹੇ ਸੀਗੇ ਤਾਂ ਫਿਰ ਮੈਂ ਆਪਣੀ ਜਿਹੜੀ ਮੇਰੇ ਕੋਲ ਗੱਡੀ ਪਾਇਲਟ ਉਹ ਸੀ, ਉਹਦੇ 'ਚ ਉਹਨਾਂ ਨੂੰ ਗੱਡੀ 'ਚੋਂ ਕੱਢਿਆ ਪਹਿਲਾਂ ਤਾਂ, ਫਿਰ ਉਹ 'ਚ ਬਿਠਾ ਕੇ ਫਿਰ ਹੁਣ ਹਸਪੀਟਲ ਲੈ ਕੇ ਆਏ। ਡਾਕਟਰ ਸਾਹਿਬ ਨੂੰ ਕਿਹਾ ਕਿ ਚੈੱਕ ਕਰੋ, ਉਹਨਾਂ ਦੀ ਫੈਮਿਲੀ ਨੂੰ ਦੱਸਤਾ, ਫੈਮਿਲੀ ਉਹਨਾਂ ਦੀ ਆ ਗਈ ਹੈ।
ਕੰਡੀਸ਼ਨ ਕਿਸ ਤਰ੍ਹਾਂ ਦੀ ਹੁਣ?
ਕੰਡੀਸ਼ਨ ਇੱਕ ਤਾਂ ਪੱਟ ਦੱਸ ਰਹੇ ਨੇ ਜੀ, ਪੱਟ ਕਰੈਕ ਹੋ ਗਿਆ ਹੋ ਗਿਆ ਸਿਰ ਤੇ ਇੱਥੇ ਲੱਗਿਆ ਜੀ ਕੁਛ, ਉੱਦਾਂ ਸੋਝੀ ਆ, ਗੱਲਬਾਤ ਕਰ ਰਹੇ ਨੇ, ਪਰਮਾਤਮਾ ਕਰੇ ਠੀਕ ਹੋਵੇ।
ਇਸ ਦੌਰਾਨ ਵਿਧਾਇਕ ਦੇਵ ਮਾਨ ਨੇ ਹੋਰਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਉਹਨਾਂ ਨੂੰ ਰਸਤੇ 'ਚ ਕੋਈ ਵੀ ਹਾਦਸਾ ਮਿਲਦਾ ਹੈ ਤਾਂ ਘਬਰਾਉਣ ਜਾਂ ਉੱਥੋਂ ਚਲੇ ਜਾਣ ਦੀ ਬਜਾਏ ਪੀੜਤਾਂ ਦੀ ਮਦਦ ਕਰਨ। ਉਹਨਾਂ ਇਸ ਦੌਰਾਨ ਪੰਜਾਬ ਸਰਕਾਰ ਦੀ ਫਰਿਸ਼ਤੇ ਸਕੀਮ ਦਾ ਜ਼ਿਕਰ ਵੀ ਕੀਤਾ ਹੈ ਤੇ ਕਿਹਾ ਹੈ ਕਿ ਇਸ ਸਕੀਮ ਤਹਿਤ ਸਰਕਾਰ ਹਾਦਸਿਆਂ ਦੌਰਾਨ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਵਾਲੇ ਲੋਕਾਂ ਨੂੰ ਸਨਮਾਨਿਤ ਕਰੇਗੀ।
ਬਹੁਤ ਵੱਡੀ ਪ੍ਰੋਬਲਮ ਹੈ ਜੀ ਆਪਣੀ ਐਜ ਇਨਸਾਨੀਅਤ ਨਾ, ਹਰ ਦੇ ਅੰਦਰ ਇੱਕ ਡਰ ਹੈ ਬਈ ਜੇ ਮੈਂ ਮਦਦ ਕੀਤੀ ਕੱਲ੍ਹ ਨੂੰ ਪੁਲਿਸ ਨਾ ਮੈਨੂੰ ਗਵਾਹ ਬਣਾ ਲਵੇ। ਕਈ ਕਈ ਇੱਦਾਂ ਦੇ ਇੰਸੀਡੈਂਟ ਵੀ ਹੋਏ ਆ ਵੀ ਪੁਲਿਸ ਨੇ ਬਾਅਦ 'ਚ ਇਨਵੋਲਵ ਕਰ ਲਿਆ ਵੀ ਤੁਸੀਂ ਇਹਦੇ 'ਚ ਤੁਸੀਂ ਉਹ ਕੀਤਾ, ਜਾਂ ਕੋਈ ਵੀ ਡੈਥ ਵੀ ਹੋ ਜਾਂਦੀ। ਦਿੱਲੀ ਸਰਕਾਰ ਸਾਡੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਔਰ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਸਾਡੀ ਫਰਿਸ਼ਤਾ ਸਕੀਮ ਇੱਕ ਲਾਗੂ ਕਰ ਰਹੀ ਹੈ। ਉਹਦੇ ਵਿੱਚ ਕੀ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਦਾ ਵਸਿੰਦਾ ਤਾਂ ਹੈ ਹੀ ਹੈ, ਕੋਈ ਬਾਹਰੋਂ ਵੀ ਜੇ ਕੋਈ ਸਟੇਟ ਦਾ ਬੰਦਾ ਕਿਤੇ ਐਕਸੀਡੈਂਟ ਹੋ ਜਾਂਦਾ ਜੀ, ਕਿਤੇ ਵੀ ਹਾਈਵੇ 'ਤੇ, ਲਿੰਕ ਰੋਡ 'ਤੇ ਕਿਤੇ ਵੀ ਐਕਸੀਡੈਂਟ ਹੋ ਜਾਂਦਾ, ਤਾਂ ਉਹਨੂੰ ਰਾਈਟ ਵੇ ਉਹਨੂੰ ਹਸਪੀਟਲ ਲੈ ਕੇ ਆਉਣਾ ਔਰ ਉਹਨਾਂ ਦਾ ਇਲਾਜ ਫ੍ਰੀ ਕਰਨਾ, ਪਰ ਜਿਹੜਾ ਬੰਦਾ ਲੈ ਕੇ ਆਊਗਾ ਉਹਨੂੰ ਉਹਦੀ ਉਹਨੂੰ ਸ਼ਾਬਾਸ਼ ਦੇਣੀ ਔਰ ਉਹਦਾ ਮਾਣ ਸਤਿਕਾਰ ਕਰਨਾ। ਇਹ ਫਰਿਸ਼ਤਾ ਸਕੀਮ ਦੇ ਵਿੱਚ ਉਸ ਲਾਗੂ ਕਰ ਰਹੇ ਨੇ ਭਗਵੰਤ ਮਾਨ ਸਾਹਿਬ। ਸੋ ਇਹ ਜ਼ਰੂਰਤ ਹੈ ਜੀ ਬਹੁਤ ਜ਼ਿਆਦਾ, ਕਿਉਂਕਿ ਜਦੋਂ ਐਕਸੀਡੈਂਟ ਹੁੰਦਾ ਲੋੜ ਹੁੰਦੀ ਹੈ, ਐਂਬੂਲੈਂਸ ਨੂੰ ਫੋਨ ਕੀਤਾ ਜੀ, ਉਹ ਕਹਿੰਦਾ ਜੀ ਮੈਂ ਇੱਥੇ ਹਾਂ ਨਹੀਂ ਆ, ਮੈਂ ਕਿਤੇ ਗਿਆ ਹੋਇਆ ਜੀ। ਪਿੱਛੇ ਜੇ ਨਾ ਕਰਤਾਰ ਕੰਬਾਈਨ ਤੋਂ ਨੇ ਸਾਡੇ ਭਰਾ ਮਨਪ੍ਰੀਤ ਹੋਰੀ, ਉਹਨਾਂ ਨੇ ਮੈਨੂੰ ਇੰਸੀਡੈਂਟ ਦੱਸਿਆ, ਮੈਂ ਘਰੇ ਗਿਆ ਉਹਨਾਂ ਦੇ, ਉਹ ਕਹਿੰਦੇ ਜੀ ਐਂਬੂਲੈਂਸ ਜਾ ਰਹੀ ਸੀ ਇੱਕ, ਅਸੀਂ ਰੋਕਿਆ ਵੀ ਅਸੀਂ ਕਿਹਾ ਵੀ ਐਕਸੀਡੈਂਟ ਹੋ ਗਿਆ, ਸਾਨੂੰ ਜਰਾ ਭਾਦਸੋਂ ਹਸਪੀਟਲ ਛੱਡ ਦਿਓ। ਕਹਿੰਦਾ ਨਹੀਂ ਜੀ ਮੈਨੂੰ ਤਾਂ ਕਾਲ ਨਹੀਂ ਆਈ, ਮੈਂ ਤਾਂ ਚੱਲਿਆ ਜੀ। ਜਾਣੀ ਕਿ ਸਾਨੂੰ ਕਿਤੇ ਨਾ ਕਿਤੇ ਇਨਸਾਨੀ ਦੇ ਤੌਰ 'ਤੇ ਗੱਲ ਸੋਚਣੀ ਪੈਣੀ ਹੈ ਕਿ ਜਿਹੜੀ ਜ਼ਿੰਦਗੀ ਸਾਡੇ ਲਈ ਕੀਮਤੀ ਹੈ ਜੀ, ਠੀਕ ਹੈ ਨਾ। ਔਰ ਬਾਕੀ ਉਹਦੀ ਜਿਹੜੀ ਬਾਕੀ ਸਪੋਰਟ ਕਰਨੀ ਹੈ ਉਹ ਬਾਕੀਆਂ ਦੀ ਜ਼ਿੰਮੇਵਾਰੀ। ਅਸੀਂ ਉਹਦਾ ਪ੍ਰੋਪਰ ਸਮਾਨ, ਪ੍ਰੋਪਰ ਗੱਡੀ ਦੀ ਚਾਬੀ, ਉਹਦਾ ਮੋਬਾਈਲ, ਸਾਰਾ ਕੁਛ ਪਰਿਵਾਰ ਨੂੰ ਦਿੱਤਾ ਔਰ ਉੱਥੇ ਡਿਊਟੀ ਲਾ ਕੇ ਆਏ ਕਿ ਗੱਡੀ ਦੇ ਵਿੱਚ ਕੋਈ ਵੀ ਸਮਾਨ ਜਿਹੜਾ ਹੋਵੇ ਇਹਦੀ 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 ਉੱਥੇ ਰਾਖੀ ਕੀਤੀ ਜਾਵੇ ਤਾਂ ਕਿ ਕੋਈ ਕੱਢ ਕੇ ਨਾ ਲੈ ਜਾਏ ਕੁਛ। ਸੋ ਇਸ ਇਹੋ ਜਿਹੇ ਜਦੋਂ ਕੋਈ ਹਾਲਾਤ ਬਣਦੇ ਆ ਤਾਂ ਸਾਨੂੰ ਸਭ ਨੂੰ ਹੀ ਮਦਦ ਕਰਨੀ ਚਾਹੀਦੀ ਹੈ। ਮੈਨੂੰ ਯਾਦ ਆ ਮੈਂ ਇੱਕ ਵਾਰੀ ਮੋਹਾਲੀ ਤੋਂ ਆ ਰਿਹਾ ਸੀਗਾ ਅਤੇ ਸੜਕ ਦੇ ਬਿਲਕੁਲ ਸੈਂਟਰ 'ਤੇ ਐਕਸੀਡੈਂਟ ਹੋਇਆ ਪਿਆ ਔਰ ਇੱਕ ਬੰਦਾ ਆਪਣੇ ਸਿਰਹਾਣੇ ਮਤਲਬ ਗੋਦੀ 'ਚ ਲੈ ਕੇ ਉਹਦਾ ਸਿਰ ਰੱਖ ਕੇ ਬੈਠਾ ਸੀ। ਮੈਂ ਪੁੱਛਿਆ ਕੀ ਹੋ ਗਿਆ? ਕਹਿੰਦੇ ਜੀ ਐਕਸੀਡੈਂਟ ਹੋ ਗਿਆ। ਮੈਂ ਕਿਹਾ ਐਂਬੂਲੈਂਸ? ਕਹਿੰਦੇ ਜੀ ਕੋਈ ਫੋਨ ਨਹੀਂ ਚੱਕਦਾ ਬਈ, ਕੋਈ ਮਦਦ ਨਹੀਂ ਕਰ ਰਿਹਾ। ਫਿਰ ਮੈਂ ਆਪਣੀ ਗੱਡੀ 'ਚ, ਆਪਣੇ ਵਾਲੀ ਜਿਹੜੀ ਮੇਰੀ ਸਰਕਾਰੀ ਗੱਡੀ ਹੈ 'ਚ ਬਿਠਾ ਕੇ ਮੈਂ ਜਿਹੜਾ ਜੀ ਉੱਥੇ ਮੋਹਾਲੀ ਹਸਪੀਟਲ ਦੇ ਵਿੱਚ ਲੈ ਕੇ ਗਿਆ ਅਤੇ ਉਹਨਾਂ ਨੂੰ ਕੋਲੋਂ ਪੈਸੇ ਵੀ ਦਿੱਤੇ, ਮਦਦ ਵੀ ਕੀਤੀ, ਨੰਬਰ ਦੇ ਕੇ ਆਇਆ ਕਿ ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ। ਸੋ ਇਹੋ ਜਿਹੇ ਉਪਰਾਲੇ ਜਿਹੜੇ ਆ ਨਾ, ਇਸ ਤਰ੍ਹਾਂ ਦੀ ਕੋਸ਼ਿਸ਼ਾਂ ਜਿਹੜੀਆਂ ਨੇ ਸਾਨੂੰ ਕਰਨੀਆਂ ਚਾਹੀਦੀਆਂ ਅਤੇ ਕਿਸੇ ਨਾਲ ਵੀ ਘਟਨਾ ਹੋ ਸਕਦੀ ਹੈ ਜੀ, ਠੀਕ ਹੈ ਨਾ। ਰਾਹਗੀਰ ਕਿਤੇ ਵੀ ਤੁਰਿਆ ਜਾਂਦਾ, ਆਪਾਂ ਸਭ ਨੂੰ ਡਰਨ ਦੀ ਬਜਾਏ ਆਪਾਂ ਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ। ਆਪਾਂ ਨੂੰ ਕੋਈ ਵੀ ਚੀਜ਼ ਜਿਹੜੀ ਹੈ ਨਾ ਜੀ, ਆਪਾਂ ਨੂੰ ਕਹਿੰਦਾ ਤਾਂ ਕੋਈ ਗੱਲ ਨਹੀਂ ਪਾਉਣ ਲੱਗਿਆ ਜੀ। ਜਦੋਂ ਆਪਾਂ ਆਪਣੇ ਕੌਨਫੀਡੈਂਸ ਨਾਲ ਦੱਸਾਂਗੇ ਤਾਂ ਬੰਦਾ ਦੂਜਾ ਵੀ ਸਮਝਦਾਰ ਹੁੰਦਾ ਵੀ ਵਾਕਈ ਇਹ ਬੰਦੇ ਜੈਨੂਅਨ ਨੇ। ਸੋ ਆਪਾਂ ਨੂੰ ਸਭ ਨੂੰ ਮਦਦ ਕਰਨੀ ਚਾਹੀਦੀ ਹੈ ਐਕਸੀਡੈਂਟ ਦੇ ਵਿੱਚ, ਖਾਸ ਤੌਰ 'ਤੇ ਇਹੋ ਜਿਹੇ ਕੇਸਾਂ ਦੇ ਵਿੱਚ।
ਜ਼ਿਆਦਾਤਰ ਮੌਤਾਂ ਤਾਂ ਇਸੇ ਕਰਕੇ ਹੁੰਦੀਆਂ ਨੇ, ਫਸਟ ਏਡ ਨਾ ਮਿਲਣ।